ਜਿਵੇਂ ਕਿ ਆਪਣਾ ਆਧਾਰ ਕਾਰਡ, ਐਡਰੈਸ ਚੇਂਜ, ਅਪਡੇਟ, ਨਵਾਂ ਆਧਾਰ card, Sukanya scheme, post office scheme, ਆਪਣੇ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਸੀਨੀਅਰ ਸਿਟੀਜ਼ਨ, ਆਯੁਸ਼ਮਾਨ ਕਾਰਡ, ਪ੍ਰਧਾਨ ਮੰਤਰੀ ਯੋਜਨਾ, ਹੋਰ ਵੀ ਕਈ ਜਿਹੜੀਆਂ ਸਰਕਾਰੀ ਸਹੂਲਤਾਂ ਦੇ ਆਪਾਂ ਅੱਜ ਕੈਂਪ ਲਾਏ ਨੇ ਜੀ।
ਜੀ, ਅੱਜ ਦਾ ਜਿਹੜਾ ਕੈਂਪ ਲਾਇਆ ਜੀ, ਸੁਵਿਧਾ ਕੈਂਪ, ਕਿਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਇਸ ਵਾਰਡ ਦੇ ਨਿਵਾਸੀਆਂ ਨੂੰ ਦਿੱਤੀਆਂ ਜਾ
ਇਹਦੇ ਵਿੱਚ ਵਾਰਡ ਵਾਸੀਆਂ ਨੂੰ ਸਾਰੇ ਤਰ੍ਹਾਂ ਦੀਆਂ ਸਹੂਲਤਾਂ ਨੇ, ਜਿਵੇਂ ਕਿ ਆਪਣਾ ਆਧਾਰ ਕਾਰਡ, ਐਡਰੈਸ ਚੇਂਜ, ਅਪਡੇਟ, ਨਵਾਂ ਆਧਾਰ card, Sukanya scheme, post office scheme, ਆਪਣੇ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਸੀਨੀਅਰ ਸਿਟੀਜ਼ਨ, ਆਯੁਸ਼ਮਾਨ ਕਾਰਡ, ਪ੍ਰਧਾਨ ਮੰਤਰੀ ਯੋਜਨਾ, ਹੋਰ ਵੀ ਕਈ ਜਿਹੜੀਆਂ ਸਰਕਾਰੀ ਸਹੂਲਤਾਂ ਦੇ ਆਪਾਂ ਅੱਜ ਕੈਂਪ ਲਾਏ ਨੇ ਜੀ।
ਕਿੰਨੇ ਕੁ ਲੋਕ ਆ ਚੁੱਕੇ ਨੇ?
ਦੇਖੋ, ਤੁਹਾਡੇ ਸਾਹਮਣੇ ਹੀ ਰਸ਼ ਆ, ਸਵੇਰ ਦਾ ਹੀ ਬਹੁਤ ਰਸ਼ ਪਿਆ ਹੈ। ਸਵੇਰ ਦੇ ਲੋਕ ਬੜਾ ਆਪਣਾ ਆ ਰਹੇ ਨੇ ਤੇ ਨਾਲ ਨਾਲ ਕੰਮ ਕਰਾ ਰਹੇ ਆ ਆਪਣਾ, ਤੇ ਲੋਕ ਬੜਾ ਖੁਸ਼ ਆ ਤੇ ਧੰਨਵਾਦ ਵੀ ਕਰਦੇ ਆ ਕਿ ਇਹ ਪਹਿਲੀ ਵਾਰ ਇੱਦਾਂ ਹੋਇਆ ਕਿ ਜਿਹੜੇ ਕੌਂਸਲਰ ਦੇ ਦਫ਼ਤਰ ਵਿੱਚ ਵੀ ਇਹ ਕੈਂਪ ਲੱਗਿਆ, ਤੇ ਨਾਲੇ ਮੰਤਰੀ ਸਾਹਿਬ ਦੇ ਧੰਨਵਾਦ ਕਰਦੇ ਆ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਕੈਂਪ ਲਵਾਇਆ ਗਿਆ ਵਾ।
ਜਿਹੜੇ ਅਰੁਣ ਗੈਸ ਵੱਲੋਂ ਵੀ ਜਿਹੜੇ ਉਜਵਲਾ ਸਕੀਮ ਦੇ ਤਹਿਤ ਵੀ ਜਿਹੜੇ
ਹਾਂਜੀ, ਉਜਵਲਾ ਯੋਜਨਾ ਵਾਲੇ ਵੀ ਆਪਣੇ ਫਾਰਮ ਭਰੇ ਜਾ ਰਹੇ ਆ। ਜਿਹੜੇ ਨਵੇਂ ਵਿਆਹ ਜਿਹੜੇ ਹੈਗੇ ਆ, ਆਪਣੇ ਵਿਆਹੇ ਹੋਏ ਨੇ, ਉਹਨਾਂ ਦੇ ਫਾਰਮ ਭਰੇ ਜਾ ਰਹੇ ਆ ਵੀ ਜਿਨ੍ਹਾਂ ਦੇ ਨਾਮ ਤੇ ਪਹਿਲੇ ਕਨੈਕਸ਼ਨ ਨਹੀਂ ਆ, ਉਹਨਾਂ ਨੂੰ ਫ੍ਰੀ ਗੈਸ ਕਨੈਕਸ਼ਨ ਦਿੱਤਾ ਜਾ ਰਿਹਾ ਵਾ, ਤੇ ਜਿਨ੍ਹਾਂ ਦੇ ਕੋਲ ਗੈਸ ਕਨੈਕਸ਼ਨ ਨਹੀਂ ਹੈਗਾ, ਉਹਨਾਂ ਨੂੰ ਫ੍ਰੀ ਉਹਦੇ ਕਨੈਕਸ਼ਨ ਖੋਲ੍ਹੇ ਜਾ ਰਹੇ ਉਹਨਾਂ ਦੇ ਵੀ।
ਕੀ ਅਪੀਲ ਕਰਦੇ ਆ ਇਲਾਕੇ ਦੇ ਲੋਕਾਂ ਨੂੰ?
ਇਲਾਕੇ ਦੇ ਲੋਕਾਂ ਨੂੰ ਜਿਵੇਂ ਜਿਵੇਂ ਅਸੀਂ ਜੋ ਵਾਅਦੇ ਕੀਤੇ ਸੀ ਇਲਾਕੇ ਦੇ ਲੋਕਾਂ ਨਾਲ, ਉਹ ਹੌਲੀ ਹੌਲੀ ਹੁਣ ਪੂਰੇ ਕਰ ਰਹੇ ਹਾਂ, ਤੇ ਜੋ ਸਾਡੇ ਵਿਕਾਸ ਦੇ ਕੰਮ ਵੀ ਰਹਿੰਦੇ ਆ, ਉਹ ਵੀ ਅੱਜ ਦੇ ਨਾਲ ਥੋੜ੍ਹੇ ਦਿਨਾਂ ਵਿੱਚ ਸ਼ੁਰੂ ਹੋ ਜਾਣਗੇ ਜੀ।
ਹਾਂਜੀ ਮੈਡਮ। ਤੇ ਕਿੰਨੇ ਵਜੇ ਤੱਕ ਚੱਲੂ ਜੀ ਇਹ?
ਇਹ 3 ਵਜੇ ਤੱਕ, 10 ਵਜੇ ਤੋਂ 3 ਵਜੇ ਤੱਕ ਚੱਲੇਗਾ ਜੀ ਇਹ।
ਆਉਣ ਵਾਲੇ ਦਿਨਾਂ 'ਚ ਵੀ ਕੈਂਪ ਲਾਏ ਜਾਣਗੇ?
ਹਾਂਜੀ, ਇਹ ਪਲਾਨ ਕਰ ਰਹੇ ਹਾਂ ਅਸੀਂ। ਹੁਣ ਸਾਨੂੰ ਪਤਾ ਨਹੀਂ ਸੀ ਵੀ ਇੰਨੇ ਲੋਕਾਂ ਦਾ ਉਤਸ਼ਾਹ ਹੋਊਗਾ, ਇੰਨੇ ਲੋਕ ਆ ਰਹੇ ਨੇ ਦੂਰੋਂ ਦੂਰੋਂ, ਦੂਜੇ ਵਾਰਡਾਂ ਤੋਂ ਵੀ ਲੋਕ ਆ ਰਹੇ ਆ, ਮਤਲਬ ਪੂਰੇ ਹਲਕੇ ਦੇ ਲੋਕ ਆ ਰਹੇ ਆ। ਤੇ ਅਗਲੀ ਵਾਰੀ ਅਸੀਂ ਥੋੜ੍ਹਾ ਇਹਨੂੰ ਹੋਰ ਅਪਡੇਟ ਕਰਾਂਗੇ, ਥੋੜ੍ਹਾ ਹੋਰ ਵਧੀਆ ਤਰੀਕੇ ਨਾਲ ਇਹਨੂੰ ਕਰਕੇ ਵਧੀਆ ਬਣਾਵਾਂਗੇ।
ਹਾਂਜੀ ਸਰ, ਕੀ ਨਾਮ ਆ ਜੀ?
ਮੇਰਾ ਇੰਦਰਮਣੀ ਸ਼ਰਮਾ।
ਅੱਜ ਦਾ ਜਿਹੜਾ ਕੈਂਪ ਲਾਇਆ ਜੀ, ਕਿੰਨੇ ਲੋਕਾਂ ਨੂੰ ਲਾਭ ਮਿਲ ਰਿਹਾ ਇਹ ਉਜਵਲ ਸਕੀਮ ਦੇ ਤਹਿਤ?
ਸਰ, ਉਜਵਲਾ ਸਕੀਮ ਦੇ ਅਕੋਰਡਿੰਗ ਪਿਛਲੇ ਸਾਲ ਅਸੀਂ 25,000 ਕਨੈਕਸ਼ਨ ਵੰਡੇ ਸੀ। ਇਹ ਇਸ ਵੇਲੇ ਅਜੇ ਕਨੈਕਸ਼ਨ ਗੌਰਮੈਂਟ ਵੱਲੋਂ ਆ ਨਹੀਂ ਹੈ, ਪਰ ਉਹਦੀ ਬੁਕਿੰਗ ਜਾਰੀ ਆ, ਉਹਦੀ ਬੁਕਿੰਗ ਕਰਾ ਰਹੇ ਹਾਂ ਇਸ ਵੇਲੇ ਅਸੀਂ। ਜਿਹੜਾ ਅੱਜ ਆਹ ਕੈਂਪ ਲਾਇਆ, ਉਹਦੇ ਅਕੋਰਡਿੰਗ ਹੀ ਲਾਇਆ ਵਾ। ਉਹਦੇ ਨਾਲ ਨਾਲ ਅਸੀਂ ਕਸਟਮਰਾਂ ਦੇ ਜੇ ਕਿਸੇ ਦੇ ਆਧਾਰ ਕਾਰਡ ਅਮੈਂਡ ਕਰਾਉਣੇ ਆ, ਕੋਈ ਦਰੁਸਤ ਕਰਾਉਣਾ, ਕੁਝ ਵੀ ਕਰਾਉਣਾ, ਪੈਨ ਕਾਰਡ ਅਪਲਾਈ ਕਰਾਉਣਾ ਜਾਂ ਆਯੁਸ਼ਮਾਨ ਕਾਰਡ ਅਪਲਾਈ ਕਰਾਉਣਾ, ਉਹ ਸਾਰੀ ਸੁਵਿਧਾਵਾਂ ਦੇ ਰਹੇ ਆ ਜਿੱਥੇ।